ਵਿਸਾਖੀ ਦੇ ਪਵਿੱਤਰ ਦਿਹਾੜੇ ਅਤੇ ਖਾਲਸਾ ਪੰਥ ਸਾਜਨਾ ਦਿਵਸ ਦੇ ਮੌਕੇ ਤੇ ਪਿੰਡ ਬਲਮਗੜ੍ਹ ਵਿਖੇ ਕੱਢਿਆ ਗਿਆ ਨਗਰ ਕੀਰਤਨ। ਪਿੰਡ ਬਲਮਗੜ੍ਹ ਦੀ ਸਮੂਹ ਸੰਗਤ ਅਤੇ ਨਿਹੰਗ ਸਿੰਘਾਂ ਵੱਲੋਂ ਨਗਰ ਕੀਰਤਨ ਕੱਢਿਆ ਗਿਆ। ਇਹ ਨਗਰ ਕੀਰਤਨ ਪਿੰਡ ਬਲਮਗੜ੍ਹ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੇ ਹੋਏ ਬਲਮਗੜ੍ਹ ਵਿਖੇ ਸਮਾਪਤ ਕੀਤਾ ਗਿਆ। ਇਸ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕੱਢਿਆ ਗਿਆ। ਗੁਰੂ ਜੀ ਦੇ ਪਿਆਰਿਆਂ ਵੱਲੋਂ ਗੱਤਕੇ ਦੇ ਜੌਹਰ ਵਿਖਾਏ ਗਏ। ਸੰਗਤਾਂ ਨੂੰ ਸਿੰਘ ਸਜਣ ਅਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਪ੍ਰੇਰਣਾ ਦਿੱਤੀ ਗਈ।
ਬਸ ਨਗਰ ਕੀਰਤਨ ਸਾਡਾ ਕੱਢਣ ਦਾ ਮਸਲਾ ਇਹੀ ਹੈ ਵੀ ਜਿਹੜੇ ਬੱਚੇ ਆ ਤੇ ਗੁਰਸਿੱਖੀ ਨਾਲ ਆਪਦਾ ਜੀਵਨ ਬਤੀਤ ਕਰਨ ਤੇ ਸਿੱਖੀ ਨਾਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ ਤੇ ਬਸ ਚੜ੍ਹਦੀ ਕਲਾ ਵਿੱਚ ਰਹਿਣ। ਇਸੇ ਕਰਕੇ ਜੋ ਕਿ ਅਸੀਂ ਆਪਦਾ ਵੀ ਪ੍ਰੇਮ ਭਾਵ ਨਾਲ ਇਕੱਠ ਹੋਵੇ ਤੇ ਇਕੱਠ ਦੇ ਨਾਲ ਇਹ ਆਪਣੇ ਪ੍ਰੇਮ ਭਾਵ ਨਾਲ ਆਪਦਾ ਵੀ ਮੰਨ ਲਾ ਗੁਰਸਿੱਖੀ ਜੀਵਨ ਬਤੀਤ ਕਰਨ ਤੇ ਮਾੜਿਆਂ ਰਾਹਾਂ ਤੋਂ, ਮਾੜਿਆਂ ਗੁਨਾਹਾਂ ਤੋਂ ਦੂਰ ਰਹਿਣ। ਇਸ ਕਰਕੇ ਅਸੀਂ ਉਪਰਾਲਾ ਕੀਤਾ ਤੇ ਪਿਛਲੇ ਸਾਲ ਵੀ ਉਪਰਾਲਾ ਕੀਤਾ ਸੀਗਾ ਤੇ ਜੋ ਕਿ ਇੱਥੇ ਗੱਤਕਾ ਟੀਮ ਵੀ ਗੱਤਕਾ ਸਿਖਾਇਆ ਜਾਂਦਾ, ਜੋ ਕਿ ਅਕਾਲੀ ਹਰੀ ਸਿੰਘ ਨਲੂਆ ਜੀ ਗੱਤਕਾ ਟੀਮ ਆ ਤੇ ਉਹ ਬੱਚਿਆਂ ਨੂੰ ਗੱਤਕਾ ਸਿਖਾਇਆ ਜਾਂਦਾ। ਜਿਸ ਨੇ ਵੀ ਆਪਣੇ ਕਿਸੇ ਬੱਚੇ ਨੇ ਗੱਤਕਾ ਸਿਖਾਉਣਾ ਹੋਵੇ ਤੇ ਇਸ ਵਿੱਚ ਇਹ ਟੀਮ ਵਿੱਚ ਆ ਸਕਦਾ ਹੈ। ਅਸੀਂ ਘੰਟਾ 2 ਘੰਟੇ ਗੱਤਕਾ ਸਿਖਾਉਂਦੇ ਹਾਂ ਤੇ ਸਿੱਖੀ ਨਾਲ ਜੋੜਦੇ ਹਾਂ।
ਬਾਬਾ ਜੀ, ਪਿਛਲੇ 2-3 ਮਹੀਨੇ ਪਹਿਲਾਂ ਅਸੀਂ ਇੱਥੇ ਆਏ ਆ ਪਿੰਡ ਦੇ ਵਿੱਚ, ਪਿੰਡ ਬਲਮਗੜ੍ਹ, ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਆ। ਅਸੀਂ ਇੱਥੇ ਮਾਹੌਲ ਵੇਖਿਆ ਪਿੰਡ ਦੇ ਵਿੱਚ ਵੀ ਅੱਜ ਕੱਲ ਹਾਲਾਤ ਇਦਾਂ ਦੇ ਮਾੜੇ ਹੋ ਚੁੱਕੇ ਆ ਵੀ ਕੋਈ ਵੀ ਬੰਦੇ ਤੇ ਮੈਂ ਵੇਖ ਲੈਂਦਾ ਸੀਗਾ ਕਿ ਵੀ ਇੱਥੇ ਕੋਈ ਸੈੱਟ ਨਹੀਂ ਸੀ ਕੰਮ, ਤੇ ਇੱਥੇ ਆ ਕੇ ਅਸੀਂ ਪ੍ਰਚਾਰ ਕਰ ਸ਼ੁਰੂ ਕੀਤਾ ਜੀ ਤੇ ਨਿੱਕੇ ਨਿੱਕੇ ਬੱਚੇ ਸਾਡੇ ਨਾਲ ਗੱਤਕਾ ਸਿੱਖ ਰਹੇ ਆ ਤੇ ਕੋਚ ਹਰਮਨ ਸਿੰਘ ਸਿਖਾ ਰਿਹਾ ਉਹਨਾਂ ਨੂੰ ਗੱਤਕਾ ਤੇ ਬਾਕੀ ਬਹੁਤ ਵਧੀਆ।
ਇਹ ਜਿਵੇਂ ਕਿਸ ਜਗ੍ਹਾ ਤੇ ਜਿਹੜਾ ਗੱਤਕੇ ਦੀ ਟ੍ਰੇਨਿੰਗ ਵਗੈਰਾ ਦਿੱਤੀ ਜਾ ਰਹੀ ਹੈ?
ਇੱਥੇ ਪਿੰਡ ਬਲਮਗੜ੍ਹ ਹੀ।
ਹੋਰ ਕੁਝ ਪਿੰਡਾਂ ਵਿੱਚ ਗਏ ਆ?
ਹਾਂਜੀ, ਨਾਲ ਦੇ ਪਿੰਡਾਂ ਵਿੱਚ ਪ੍ਰੋਸੈਸ ਚੱਲ ਰਿਹਾ, ਅੱਗੇ ਪ੍ਰੋਸੈਸ ਚੱਲੇ ਜਾਊਗੇ ਜੀ ਅੱਗੇ ਤੋਂ ਵੀ। ਕਈ ਬੰਦੇ ਸਾਡੇ ਵਿਰੋਧੀ ਵੀ ਹੋਏ ਆ ਤੇ ਕਈ ਨਾਲ ਵੀ ਖੜੇ ਆ।
ਜਿਵੇਂ ਅੱਜ ਕੱਲ ਯੂਥ ਅਕਸਰ ਹੀ ਨਸ਼ਿਆਂ ਦੇ ਰਾਹ ਪੈ ਰਿਹਾ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਉਹਨਾਂ ਨੂੰ ਇਹ ਅਪੀਲ ਕਰ ਰਹੇ ਹਾਂ ਜੀ, ਨਿੱਕੇ ਨਿੱਕੇ ਬੱਚਿਆਂ ਤੋਂ ਹੁਣ ਇਹਨਾਂ ਦੇ ਮਾਪੇ ਤੇ ਡਿਪੈਂਡ ਆ ਵੀ ਹੁਣ ਇਹਨਾਂ ਦੇ ਮਾਪੇ ਭੇਜਦੇ ਇਹਨਾਂ ਨੂੰ ਇੱਥੇ ਗੱਤਕਾ ਸਿੱਖਣ ਲਈ ਤੇ ਅੰਮ੍ਰਿਤ ਛਕਾਉਣ ਲਈ। ਕਈ ਬੱਚੇ ਸਾਡੇ 15-20 ਸਿੰਘ ਤਿਆਰ ਹੋ ਚੁੱਕੇ ਆ ਤੇ ਮਹਾਰਾਜ ਕਰੇ ਕਿਰਪਾ, ਅਗਲੇ ਸਾਲ ਤੱਕ ਹੋਰ ਚੜ੍ਹਦੀ ਕਲਾ 'ਚ ਹੀ ਸਿੰਘ ਤਿਆਰ ਹੋਣਗੇ ਤੇ ਆਉਣ ਵਾਲੇ ਪਿੰਡ 2-3 ਸਾਲਾਂ 'ਚ ਮੈਂ ਚੈਲੰਜ ਕਰਦਾਗਾ ਤੇ ਪਿੰਡ ਦਾ ਸੁਧਾਰ ਹੋ ਜਾਊਗਾ।
ਨਸ਼ਿਆਂ ਦੇ ਖਿਲਾਫ ਕੋਈ ਮੁਹਿੰਮ ਵਿੱਢੀ ਗਈ ਤੁਹਾਡੇ ਵੱਲੋਂ?
ਨਸ਼ੇ ਦੇ ਖਿਲਾਫ ਬਸ ਇਹੀ ਪ੍ਰਚਾਰ ਕਰ ਲਿਆ ਜੀ ਆਪਾਂ ਚੜ੍ਹਦੀ ਕਲਾ 'ਚ।
ਪਾਤਸ਼ਾਹ ਦੀ ਕਿਰਪਾ ਹੋਈ। ਅੱਜ ਦੇ ਦਿਨ ਪਾਤਸ਼ਾਹ ਨੇ 13 ਅਪ੍ਰੈਲ 1699 ਵਾਲੇ ਵਿਸਾਖੀ ਵਾਲੇ ਦਿਨ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਮਹਾਰਾਜ ਨੇ ਇਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਉ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਪਾਤਸ਼ਾਹ ਨੇ ਬਚਨ ਕਹੇ, 1.25 ਲੱਖ ਸੇ ਇੱਕ ਲੜਾਉ। ਜਿਹੜੇ ਦੱਬੇ ਕੁਚਲੇ ਲੋਕ ਸੀ, ਜਿਹੜੇ ਗੁਲਾਮੀ 700 ਵਰੇ ਤੋਂ ਗੁਲਾਮ ਸੀ, 1001 ਚ ਗਜਨੀ ਆਇਆ, ਉਸ ਤੋਂ ਬਾਅਦ ਗੁਲਾਮੀ ਗਲ ਪੈ ਗਈ। ਮਹਾਰਾਜ ਨੇ 1700 ਦੇ ਇਹ ਗੁਲਾਮੀ ਗਲੋਂ ਲਾਹੀ। 1700 ਸਨ ਦੇ ਕਰੀਬ ਪਾਤਸ਼ਾਹ ਨੇ 14 ਜੰਗਾਂ ਕੀਤੀਆਂ। ਮਹਾਰਾਜ ਨੇ ਦੱਸਿਆ ਲੋਕਾਂ ਨੂੰ ਮਾਰਨ ਦੀ ਜਾਂਚ ਸਿਖਾਈ। ਭਾਈ ਨਸ਼ੇ ਖਾ ਕੇ ਮਰਨ ਨਾਲੋਂ ਚੰਗਾ ਸ਼ਹੀਦੀ ਪਾਓ, ਮਹਾਰਾਜ ਕਹਿੰਦੇ। ਹੈਂ ਜੀ, ਇਸ ਕਰਕੇ ਨੌਜਵਾਨਾਂ ਨੂੰ ਮਹਾਰਾਜ ਨੇ ਸਿਖਾਇਆ, ਲੜਨਾ ਸਿਖਾਇਆ ਵੀ ਲੜਨਾ ਕਿੱਥੇ ਹੈ, ਧਰਮ ਦੀ ਖਾਤਰ, ਦੀਨ ਦੀ ਖਾਤਰ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਮਹਾਰਾਜ ਨੇ ਬਚਨ ਕਹੇ ਸੱਚੇ ਪਾਤਸ਼ਾਹ।
ਜਿਵੇਂ ਯੂਥ ਨਸ਼ਿਆਂ ਦੇ ਰਾਹ ਪੈ ਰਿਹਾ ਹੈ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਯੂਥ ਇਹੀ ਰਾਹ ਨਾ ਜੀ, ਮਹਾਰਾਜ ਨੇ ਰਾਹ ਦਿੱਤਾ ਜਿਹੜਾ ਕਾਨੂੰਨ ਕਲਗੀਧਰ ਪਾਤਸ਼ਾਹ ਨੇ ਦਿੱਤਾ, ਸ਼ਸਤਰ ਦਾ, ਕੇਸਾਂ ਦਾ। ਮਹਾਰਾਜ ਕਹਿੰਦੇ ਪੰਜ ਕਕਾਰਾਂ ਦੇ ਧਾਰਨੀ ਹੋ, ਨਸ਼ੇ ਤਾਂ ਆਪੇ ਬਚ ਜਾਣਗੇ। ਆਹ ਬੱਚੇ ਦੇਖੋ ਕਿੰਨੇ ਆ, ਜਿਨ੍ਹਾਂ ਨੇ ਹੁਣ ਖੰਡੇ ਦੀ ਪੌਲ ਛਕਿਆ, ਦਮਾਲੇ ਸਜਾਏ ਤੇ ਬੱਚੀਆਂ ਨਿੱਕੀਆਂ ਨਿੱਕੀਆਂ ਸਾਰੇ ਬਚ ਗਏ, ਇਹਨਾਂ ਦਾ ਜੀਵਨ ਸਾਰਾ ਸੁਧਰ ਗਿਆ। ਹੁਣ ਇਹਨਾਂ ਦੇ ਘਰਦਿਆਂ ਨੂੰ ਕੋਈ ਫਿਕਰ ਨਹੀਂ। ਇੱਥੇ ਮਾਤਾ ਵੀ ਅੱਗੇ ਗੱਲ ਕਰਨ ਖੜੀਆਂ ਮੇਰੇ ਨਾਲ, ਤੁਸੀਂ ਵੀ ਖੜੇ ਸੀਗੇ। ਇਹਨਾਂ ਦੇ ਹੁਣ ਮਾਂ ਪਿਓ ਨੂੰ ਇਹਨਾਂ ਦੇ ਵਿਆਹ ਦਾ ਜਾਂ ਕੋਈ ਫਿਕਰ ਨਹੀਂ। ਮਹਾਰਾਜ ਕਲਗੀਧਰ ਪਾਤਸ਼ਾਹ ਆਪ ਸਹਾਈ ਹੋਣ, ਕਿਉਂਕਿ ਬੱਚੇ ਨਸ਼ਿਆਂ ਤੋਂ ਬਚ ਗਏ। ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ ਖੰਡੇ ਬਾਟੇ ਦਾ ਤੇ ਉਹ ਮਹਾਰਾਜ ਲੜ ਲੱਗ ਗਏ, ਸਦਾ ਲਈ ਨਸ਼ੇ ਤੋਂ ਬਚ ਗਏ, ਕੁਰੀਤਾਂ ਤੋਂ ਬਚ ਗਏ, ਕੁਰਾਹਿਆਂ ਤੋਂ ਬਚ ਗਏ। ਇਸ ਕਰਕੇ ਮਹਾਰਾਜ ਦੀ ਕਿਰਪਾ ਹੋਈ, ਨਗਰ ਤੇ ਬਖਸ਼ਿਸ਼ ਬੜੀ ਹੋਈ। ਮਹਾਰਾਜ ਬੜੇ ਬੱਚੇ, ਕਿੰਨੇ ਬੱਚੇ ਵੇਖੇ ਆਪਾਂ ਛੋਟੇ ਛੋਟੇ ਬਾਣੇ ਬਾਣੀ ਦੇ ਧਾਰਨੀ। ਇਸ ਕਰਕੇ ਮਹਾਰਾਜ ਕਹਿੰਦੇ ਬਾਣੇ ਬਾਣੀ ਦੇ ਧਾਰਨੀ ਬਣੋ ਤੇ ਤੁਹਾਨੂੰ ਕੋਈ ਗੁਲਾਮ ਨਹੀਂ ਕਰ ਸਕੂਗਾ।
ਬੋਲੇ ਸੋ ਨਿਹਾਲ।
ਸਿੱਖੀ ਬੜੀ ਨਿਆਰੀ ਸਾਜੀ। ਮਹਾਰਾਜ ਨੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਖਾਲਸੇ ਨੂੰ ਮਹਾਰਾਜ ਨੇ ਵੱਖਰਾ ਸਿਧਾਂਤ, ਵੱਖਰਾ ਰੂਪ ਰੰਗ ਦਿੱਤਾ ਮਹਾਰਾਜ ਨੇ। ਇਸ ਕਰਕੇ ਭਾਈ ਨਿਆਰਾਪਣ ਕਾਇਮ ਰੱਖਣਾ। ਪਾਤਸ਼ਾਹ ਨੇ ਕਿਹਾ ਸੀਗਾ, ਮਹਾਰਾਜ ਕਹਿੰਦੇ ਭਾਈ ਇਹਨਾਂ ਤੋਂ ਬ੍ਰਾਹਮਣਾਂ ਤੋਂ ਤੁਹਾਡਾ ਖਹਿੜਾ ਛੁਡਾ ਕੇ ਤੁਹਾਨੂੰ ਅਕਾਲ ਪੁਰਖ ਦੇ ਲੜ ਲਾਇਆ। ਇੱਕ ਦੇ ਇੱਕ ਇਲਾਹੀ ਜੋਤ ਦੇ ਮਹਾਰਾਜ ਨੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਪਾਤਸ਼ਾਹ ਨੇ ਬਾਣੀ ਦੇ ਲੜ ਲਾਇਆ, ਬਾਣੀ ਬਾਣੀ ਦੇ ਧਾਰਨੀ ਬਣਾਇਆ ਮਹਾਰਾਜ ਨੇ ਸਾਨੂੰ। ਇਸ ਕਰਕੇ ਮਹਾਰਾਜ ਨੇ ਕਿਹਾ ਵੀ ਭਾਈ ਜਿਹੜਾ ਸਿੱਖ ਹੋਊਗਾ ਗੁਰੂ ਤੋਂ ਬਿਨਾਂ ਕਿਤੇ ਮੱਥਾ ਨਹੀਂ ਟੇਕੂ, ਕਿਤੇ ਪੰਜ ਪਿਆਰਿਆਂ ਨੂੰ ਸੀਸ ਦੇ ਕੇ ਮੁੜ ਕੇ ਸੀਸ ਨਹੀਂ ਕਿਸੇ ਨੂੰ ਦੇਊਗਾ। ਇਸ ਕਰਕੇ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਪੀਵਹੁ ਪਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਨ ਪੰਚੋਂ ਮੈਂ ਮੇਰੋ ਵਾਸਾ। ਇਨ ਪੰਜ ਸਿੰਘਾਂ ਦੇ ਅਰਦਾਸ ਕਰਾਵੋ, ਜੋ ਵਰ ਮੰਗੋ ਸੋ ਵਰ ਪਾਵੋ। ਪੰਜਾਂ ਨੂੰ ਪ੍ਰਧਾਨਤਾ ਦਿੱਤੀ ਪਾਤਸ਼ਾਹ ਨੇ, ਪੰਜ ਪ੍ਰਣਾਲੀ ਬਣਾਈ ਸਿੱਖ ਧਰਮ 'ਚ। ਪੰਜਾਂ ਦੀ ਮਹਾਨਤਾ, ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਇਸ ਕਰਕੇ ਪੰਜਾਂ ਨੂੰ ਮਹਾਨਤਾ ਦਿੱਤੀ ਪਾਤਸ਼ਾਹ ਨੇ। ਪੰਜਾਂ ਦੇ ਲੜ ਲੱਗਣਾ ਕਰੀਏ, ਕੱਚਿਆਂ ਗੁਰੂਆਂ ਤੋਂ ਖਹਿੜਾ ਛੁਡਾਈਏ, ਕਾਚੇ ਗੁਰ ਤੇ ਮੁਕਤ ਨਾ ਹੋਵੈ, ਬਾਣੀ ਕਹਿੰਦੀ। ਇਸ ਕਰਕੇ ਕੱਚਿਆਂ ਤੋਂ ਜਿਹੜੇ ਦੂਜੇ ਦੂਜੇ ਡੇਰੇ ਖੋਲ੍ਹੀ ਵੇ, ਇਹਨਾਂ ਤੋਂ ਮਹਾਰਾਜ ਨੇ ਖਹਿੜਾ ਛੁਡਾਇਆ ਤੇ ਸਿੱਖੀ ਨੂੰ ਜਿੰਨੀ ਢਾਹ ਲਾਈ ਇਹਨਾਂ ਨੇ ਲਾਈ। ਇਸ ਕਰਕੇ ਸਿੱਖਾਂ ਨੂੰ ਸੁਚੇਤ ਰਹਿਣਾ ਚਾਹੀਦਾ। ਹਰੇਕ ਬੱਚੇ ਬੱਚੀ ਦਾ ਫਰਜ਼ ਹੈ ਵੀ ਸਿੱਖੀ ਦਾ ਪ੍ਰਚਾਰ ਕਰੋ। ਗੁਰੂ ਨਾਨਕ ਨੇ ਸਾਰਿਆਂ ਨੂੰ ਪ੍ਰਚਾਰਕ ਹੀ ਬਣਾਇਆ, ਘਰ ਘਰ ਅੰਦਰ ਧਰਮਸਾਲ ਚੱਲਣਾ।
ਜਿਵੇਂ ਆਮ ਲੋਕ ਹੁਣ ਮੰਨ ਲਓ ਸਿੱਖੀ ਵੱਲੋਂ ਮੂੰਹ ਮੋੜ ਕੇ ਡੇਰਿਆਂ ਵੱਲ ਰੁਖ ਕਰ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ
ਸਮਝ ਨਹੀਂ ਨਾ ਜੀ, ਇਸ ਕਰਕੇ ਘਰ 'ਚ ਖਜ਼ਾਨਾ ਬੜਾ ਵੱਡਾ ਪਿਆ, ਸਮਝ ਕੀਮਤ ਬਣਦੀ ਸਮਝ ਨਾਲ, ਜਿੰਨੀ ਸਮਝ ਹੋਊਗੀ ਮਹਾਰਾਜ ਕਹਿੰਦੇ ਉਨੀ ਵੱਡੀ ਕੀਮਤ ਪਈ ਹੈ। ਗੁਰੂ ਨਾਨਕ ਸਾਹਿਬ ਨੂੰ ਭਾਈ ਲਹਿਣਾ ਜੀ ਨੇ ਕਿਹਾ ਨਿਰੰਕਾਰ, ਦੂਜੇ ਬੰਦਾ ਹੀ ਆਖੀ ਗਏ, ਉਹਨਾਂ ਨੂੰ ਉਹ ਜਿਹਾ ਕੁਝ ਮਿਲਿਆ ਤੇ ਭਾਈ ਲਹਿਣਾ ਜੀ ਨੂੰ ਕੀ ਮਿਲਿਆ? ਦੂਜੇ ਗੁਰੂ ਬਣ ਕੇ ਗੁਰਤਾ ਗੱਦੀ। ਇਸ ਕਰਕੇ ਗੁਰੂ ਦਾ ਜੇ ਜੈਸੋ ਸੇਵਾ ਤੈਸਾ ਹੋਏ। ਇਸ ਕਰਕੇ ਜਿਹੜੀ ਕੋਈ ਸੇਵਾ ਕਰਦਾ ਗੁਰੂ ਸਾਹਿਬ ਨੂੰ ਉਹ ਜਿਹਾ ਫਲ ਪ੍ਰਾਪਤ ਹੁੰਦਾ। ਕੋਈ ਬੰਦਾ ਆਖੀ ਜਾਂਦਾ, ਕੋਈ ਦੇਵਤਾ ਆਖੀ, ਜਿਹੜਾ ਗੁਰੂ ਨੂੰ ਰੱਬ ਆਂਹਦਾ ਸੀ ਉਹ ਜਿਹਾ ਕੁਝ ਮਿਲ ਗਿਆ। ਇਸ ਕਰਕੇ ਇਹ ਸਾਡੀ ਭਾਵਨਾ ਕੰਮ ਕਰਦੀ ਸਿੱਖੀ 'ਚ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ। ਇੱਥੇ ਗੱਲ ਪ੍ਰੇਮ ਦੀ ਹੈ, ਹੋਰ ਗੱਲ ਕੋਈ ਨਹੀਂ।